ਇੱਥੇ ਆਪਾਂ ਫਿਜ਼ੀਓਥੈਰੇਪੀ ਦਾ ਐਡਵਾਂਸ ਟਰੀਟਮੈਂਟ ਦਿੰਦੇ ਆ। ਜੋ ਜੋ ਆਪਾਂ ਨਿਊ ਟੈਕਨੀਕਸ ਆਪਣੇ ਅੰਮ੍ਰਿਤਸਰ ਵਿੱਚ ਲੈ ਕੇ ਆ ਸਕੀਏ, ਆਪਾਂ ਲੈ ਕੇ ਆਉਂਦੇ ਹਾਂ। ਫਿਜ਼ੀਓਥੈਰੇਪੀ ਇੱਕ ਬੇਸਿਕ ਟਰੀਟਮੈਂਟ ਹੁੰਦਾ, ਉਹਦੇ ਨਾਲ ਐਡਵਾਂਸ ਜਿੰਨੀ ਵੀ ਟੈਕਨੀਕਸ ਅੱਜ ਕੱਲ੍ਹ ਆ ਰਹੀਆਂ ਨੇ ਔਰ ਹੋਰ ਨਵੀਆਂ ਮਸ਼ੀਨਸ ਵਗੈਰਾ ਦੇ ਨਾਲ ਆਪਾਂ ਜਿੰਨਾ ਸੁਸਾਇਟੀ ਨੂੰ ਆਪਾਂ ਬੈਟਰਮੈਂਟ ਕਰ ਸਕੀਏ, ਆਪਾਂ ਕਰਦੇ ਹਾਂ।
ਲੈਫਟ ਈਅਰ ਦੇ ਵਿੱਚ ਨਾ, ਕੰਨ ਦੇ ਵਿੱਚੋਂ ਤੇ ਕੰਟੀਨਿਊਸ ਆਵਾਜ਼ ਆ ਰਹੀ, ਤੇ ਜੋ ਸਾਡੇ ਮ- ਦਿਮਾਗ ਦੇ ਵਿੱਚ ਵੱਜ ਰਹੀ ਸੀਗੀ। ਤੇ ਜਦ ਮੈਂ ਦਿੱਲੀ ਵਿੱਚ ਡਾਕਟਰ ਈਐਨਟੀਜ਼ ਨੂੰ ਦਿਖਾਇਆ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਹਦਾ ਕੋਈ ਇਲਾਜ ਨਹੀਂ ਹੈ, ਇਹਨੂੰ ਤੁਸੀਂ ਟੋਲਰੇਟ ਕਰਨਾ ਸਿੱਖੋ। ਲੇਜ਼ਰ ਲੇਜ਼ਰ ਮਸ਼ੀਨਸ ਕਰਦੇ ਆ ਉਹਨਾਂ ਮੈਡਮ ਕੋਲ, ਲੋ ਲੈਵਲ ਲੇਜ਼ਰ ਮਸ਼ੀਨ ਹੈ। ਠੀਕ ਹੈ, ਮੈਨੂੰ ਟੋਲਰੇਬਲ ਹੈ, ਮੇਰਾ ਕਿ ਮਤਲਬ ਅੱਸੀ ਤੋਂ ਨੱਬੇ ਪਰਸੈਂਟ ਮੈਨੂੰ ਰਿਲੀਫ ਹੈ।
ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸਥਿਤ Golden Touch Physiotherapy Advance Pain and Paralysis Clinic ਵਿਖੇ ਡਾਕਟਰ ਮਨੀਸ਼ਾ ਉੱਤਮ ਸੋਈ ਵੱਲੋਂ ਫਿਜ਼ੀਓਥੈਰੇਪੀ ਦੀ ਐਡਵਾਂਸ ਟੈਕਨੀਕ ਰਾਹੀਂ ਮਰੀਜ਼ਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਕਲੀਨਿਕ ਦੇ ਡਾਕਟਰ ਮਨੀਸ਼ਾ ਉੱਤਮ ਸੋਈ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਵੱਲੋਂ ਇਹ Golden Touch Physiotherapy Advance Pain and Paralysis Clinic pillar number ਚੁਰੰਜਾ ਬਟਾਲਾ road ਵਿਖੇ ਪਿਛਲੇ ਦੋ ਸਾਲ ਤੋਂ ਚਲਾਇਆ ਜਾ ਰਿਹਾ ਹੈ, ਜਿਸ ਵਿੱਚ back pain, neck pain, knee pain, shoulder pain, ligament injury, joint pain, sports injury ਅਤੇ ਨਿਊਰੋਲੋਜੀ ਵਿੱਚ ਪੈਰਾਲਾਈਸਿਸ, ਬੱਚਿਆਂ ਵਿੱਚ C P, Parkinson, spinal cord injury ਦਾ ਵੀ ਫਿਜ਼ੀਓਥੈਰੇਪੀ ਦੀ ਨਵੀਆਂ ਅਤੇ ਆਧੁਨਿਕ ਮਸ਼ੀਨਾਂ ਰਾਹੀਂ ਬਹੁਤ ਸਫਲ ਇਲਾਜ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਖਾਸ ਤੌਰ ਤੇ ਉਹਨਾਂ ਵੱਲੋਂ ਇੱਕ ਤੀਹ ਸਾਲਾ ਨੌਜਵਾਨ ਦਾ ਲੇਜ਼ਰ ਥੈਰੇਪੀ ਨਾਲ ਸਫਲ ਇਲਾਜ ਕੀਤਾ ਗਿਆ ਹੈ, ਜੋ ਕਿ ਇਹ ਨੌਜਵਾਨ ਪਿਛਲੇ ਲਗਭਗ ਚਾਰ ਮਹੀਨਿਆਂ ਤੋਂ Tinnitus ਬਿਮਾਰੀ ਤੋਂ ਪੀੜਿਤ ਸੀ, ਜਿਸ ਵਿੱਚ ਮਰੀਜ਼ ਦੇ ਕੰਨਾਂ ਵਿੱਚ ਰਿੰਗਿੰਗ ਦੀ ਆਵਾਜ਼ ਲਗਾਤਾਰ ਆਉਣੀ ਸ਼ੁਰੂ ਹੋ ਜਾਂਦੀ ਹੈ, ਜਿਸ ਨਾਲ ਮਰੀਜ਼ ਬਹੁਤ ਬੇਚੈਨ ਹੋ ਜਾਂਦਾ ਹੈ ਅਤੇ ਨਾ ਹੀ ਉਹ ਚੈਨ ਦੀ ਨੀਂਦ ਸੌਂ ਸਕਦਾ ਹੈ ਅਤੇ ਉਹ ਦਿਮਾਗੀ ਤੌਰ ਤੇ ਵੀ ਬਹੁਤ ਪਰੇਸ਼ਾਨ ਰਹਿਣ ਲੱਗ ਜਾਂਦਾ ਹੈ। ਉਹਨਾਂ ਦੱਸਿਆ ਕਿ ਇਸ ਬਿਮਾਰੀ ਦਾ ਉਹਨਾਂ ਕੋਲ ਨਵੀਂ ਲੇਜ਼ਰ ਟੈਕਨੀਕ ਦੀ ਥੈਰੇਪੀ ਨਾਲ ਇਲਾਜ ਸੰਭਵ ਹੈ, ਜੋ ਕਿ ਕੁਝ ਹੀ ਦਿਨਾਂ ਦੇ ਇਲਾਜ ਤੋਂ ਬਾਅਦ ਮਰੀਜ਼ ਨੂੰ ਕਾਫੀ ਫਰਕ ਮਹਿਸੂਸ ਹੁੰਦਾ ਹੈ। ਇਸ ਬਿਮਾਰੀ ਤੋਂ ਪੀੜਿਤ ਇਸ ਨੌਜਵਾਨ ਨੇ ਦੱਸਿਆ ਕਿ ਜਨਵਰੀ ਮਹੀਨੇ ਤੋਂ ਉਸ ਨੂੰ ਇਸ ਨਾਲ ਬਹੁਤ ਪਰੇਸ਼ਾਨੀ ਹੋ ਰਹੀ ਸੀ, ਜਿਸ ਦੌਰਾਨ ਉਹਨਾਂ ਦਿੱਲੀ ਅਤੇ ਅੰਮ੍ਰਿਤਸਰ ਵਿਖੇ ਤਿੰਨ ਮਹੀਨੇ ਬਹੁਤ ਮਾਹਿਰ ਡਾਕਟਰਾਂ ਤੋਂ ਇਲਾਜ ਕਰਵਾਇਆ, ਪਰ ਉਹਨਾਂ ਨੂੰ ਕੋਈ ਵੀ ਫਰਕ ਨਹੀਂ ਪਿਆ। ਉਹਨਾਂ ਦੱਸਿਆ ਕਿ ਫਿਰ ਉਹਨਾਂ ਨੇ Golden Touch Physiotherapy Advance Pain and Paralysis Clinic ਤੇ ਡਾਕਟਰ ਮਨੀਸ਼ਾ ਉੱਤਮ ਸੋਈ ਕੋਲੋਂ ਲੇਜ਼ਰ ਥੈਰੇਪੀ ਨਾਲ ਇਲਾਜ ਕਰਵਾਇਆ ਅਤੇ ਉਹਨਾਂ ਨੂੰ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਹੀ ਕਾਫੀ ਫਰਕ ਮਹਿਸੂਸ ਹੋ ਰਿਹਾ ਹੈ ਅਤੇ ਉਹਨਾਂ ਨੂੰ ਇਸ ਬਿਮਾਰੀ ਤੋਂ ਪਹਿਲਾਂ ਨਾਲੋਂ ਕਾਫੀ ਰਿਲੀਫ ਮਿਲਿਆ ਹੈ। ਉਹਨਾਂ ਕਿਹਾ ਕਿ ਪਹਿਲਾਂ ਕੁਝ ਮਾਹਿਰ ਡਾਕਟਰਾਂ ਵੱਲੋਂ ਉਹਨਾਂ ਨੂੰ ਕਿਹਾ ਗਿਆ ਸੀ ਕਿ ਇਸ ਬਿਮਾਰੀ ਦਾ ਕੋਈ ਇਲਾਜ ਹੀ ਨਹੀਂ, ਪਰ ਡਾਕਟਰ ਮਨੀਸ਼ਾ ਉੱਤਮ ਸੋਈ ਦੇ ਟ੍ਰੀਟਮੈਂਟ ਤੋਂ ਬਾਅਦ ਉਹ ਬਹੁਤ ਖੁਸ਼ ਹਨ ਕਿ ਇਸ ਬਿਮਾਰੀ ਦਾ ਇਲਾਜ ਫਿਜ਼ੀਓਥੈਰੇਪੀ ਰਾਹੀਂ ਸੰਭਵ ਹੈ।
ਜੀ, ਮੈਂ ਡਾਕਟਰ ਮਨੀਸ਼ਾ ਉੱਤਮ ਸੋਈ। I am Master of Physiotherapy in Neurology and I am P H D in physiotherapy. ਆਪਾਂ ਇਹ ਕਲੀਨਿਕ ਓਪਨ ਕੀਤਾ ਸੀਗਾ around two years back with the name of Golden Touch Physiotherapy Advance Pain and Paralysis Clinic. ਇਹਨੂੰ ਸਾਨੂੰ ਚਲਾਉਂਦੇ ਅਰਾਊਂਡ ਟੂ ਇਅਰਸ ਹੋ ਗਏ ਨੇ ਔਰ ਇੱਥੇ ਆਪਾਂ ਫਿਜ਼ੀਓਥੈਰੇਪੀ ਦਾ ਐਡਵਾਂਸ ਟਰੀਟਮੈਂਟ ਦਿੰਦੇ ਹਾਂ। ਫਿਜ਼ੀਓਥੈਰੇਪੀ ਇੱਕ ਬੇਸਿਕ ਟਰੀਟਮੈਂਟ ਹੁੰਦਾ, ਉਹਦੇ ਨਾਲ ਐਡਵਾਂਸ ਜਿੰਨੀ ਵੀ ਟੈਕਨੀਕਸ ਅੱਜ ਕੱਲ੍ਹ ਆ ਰਹੀਆਂ ਨੇ ਔਰ ਹੋਰ ਨਵੀਆਂ ਮਸ਼ੀਨਸ ਵਗੈਰਾ ਦੇ ਨਾਲ ਆਪਾਂ ਜਿੰਨਾ ਸੁਸਾਇਟੀ ਨੂੰ ਆਪਾਂ ਬੈਟਰਮੈਂਟ ਕਰ ਸਕੀਏ, ਆਪਾਂ ਕਰਦੇ ਹਾਂ ਕਿ ਅਸੀਂ ਮਤਲਬ ਜੋ ਜੋ ਆਪਾਂ ਨਿਊ ਟੈਕਨੀਕਸ ਆਪਣੇ ਅੰਮ੍ਰਿਤਸਰ ਵਿੱਚ ਲੈ ਕੇ ਆ ਸਕੀਏ, ਆਪਾਂ ਲੈ ਕੇ ਆਉਂਦੇ ਹਾਂ। ਔਰ ਇਸ ਵੇਲੇ ਸਾਡੇ ਕੋਲ ਡਿਫਰੈਂਟ ਕੰਡੀਸ਼ਨਸ ਦੇ ਜਿਹੜੇ ਕੇਸਿਸ ਆ ਰਹੇ ਨੇ, generally back pain, neck pain, ਜੋ ਕਿ ਅੱਜ ਕੱਲ੍ਹ ਬਹੁਤ ਹੀ ਕਾਮਨ ਹੋ ਗਿਆ ਹੈ। Back pain, neck and knee pain, shoulder pain, ਇਹ ਤਾਂ ਫਿਜ਼ੀਓਥੈਰੇਪੀ ਵਿੱਚ ਸਭ ਨੂੰ ਪਤਾ ਹੀ ਹੈ ਕਿ ਇਹਨਾਂ ਦਾ ਬਹੁਤ ਫਿਜ਼ੀਓਥੈਰੇਪੀ ਦਾ ਬਹੁਤ ਅੱਛਾ ਰੋਲ ਹੈ ਇਹ ਕੰਡੀਸ਼ਨਸ ਵਿੱਚ। ਸਪੈਸ਼ਲੀ ਸ਼ਿਆਟਿਕਾ ਅੱਜ ਕੱਲ੍ਹ ਬੜੀ ਕਾਮਨ ਹੋ ਰਹੀ ਹੈ ਐਂਡ ਸ਼ੋਲਡਰ ਦੇ ਰਿਲੇਟਡ ਜਾਂ ਲਿਗਾਮੈਂਟ ਇੰਜਰੀ ਦੇ ਰਿਲੇਟਡ ਜਾਂ ਹੋਰ ਵੀ ਕੋਈ ਟੈਂਡਨਾਈਟਿਸ ਹੋ ਗਿਆ ਹੈ ਜਾਂ ਫਿਰ ਪੋਸਟ ਸਰਜੀਕਲ ਰੀਹੈਬਿਲਿਟੇਸ਼ਨ ਹੈ, ਸਰਜਰੀ ਤੋਂ ਬਾਅਦ ਕਾਫੀ ਜ਼ਿਆਦਾ ਜੁਆਇੰਟਸ ਜਿਹੜੇ ਅਕੜ ਜਾਂਦੇ ਨੇ, ਸਟਿਫਨੈਸ ਕਾਫੀ ਹੋ ਜਾਂਦੀ ਹੈ, ਉਸ ਕੇਸ ਵਿੱਚ ਵੀ ਕਾਫੀ ਇਫੈਕਟਿਵ ਹੈਗੀ ਹੈ ਫਿਜ਼ੀਓਥੈਰੇਪੀ। ਬਾਕੀ ਜਿਹੜੀ ਮੇਰੀ ਸਪੈਸ਼ਲਾਈਜੇਸ਼ਨ ਹੈ ਨਿਊਰੋਲੋਜੀ ਵਿੱਚ, I am Master of Physiotherapy Neurology, ਉਹਦੇ ਵਿੱਚ ਸਾਡੇ ਕੋਲ ਨਿਊਰੋ ਦੇ ਵੀ ਕਾਫੀ ਕੇਸਿਸ ਆ ਰਹੇ ਨੇ, ਜਿੱਦਾਂ ਕਿ ਪੈਰਾਲਿਸਿਸ ਹੋ ਗਿਆ, ਡਿਫਰੈਂਟ ਟਾਈਪਸ ਦੇ ਪੈਰਾਲਿਸਿਸ ਹੁੰਦੇ ਨੇ ਔਰ ਬੱਚਿਆਂ ਵਿੱਚ ਜਿੱਦਾਂ ਸੀ ਪੀ ਆ ਗਿਆ, ਉਹਦੇ ਵੀ ਕੇਸਿਸ ਸਾਡੇ ਕੋਲ ਆ ਰਹੇ ਨੇ, ਅਸੀਂ ਹੈਂਡਲ ਕਰਦੇ ਹਾਂ। ਬਾਕੀ ਪਾਰਕਿੰਸਨ ਹੈ, ਮੋਟਰ ਨਿਊਰੋਨ ਡਿਜ਼ੀਜ਼ ਹੈਗੀ, ਸਪਾਈਨਲ ਕੋਰਡ ਇੰਜਰੀ ਹੈ, ਨਿਊਰੋ ਦੀ ਇੱਦਾਂ ਕਾਫੀ ਕੰਡੀਸ਼ਨਸ ਨੇ ਜਿਹਦੇ ਜਿਹਦਾ ਮਤਲਬ ਅੱਜ ਕੱਲ੍ਹ ਦੇ ਸੁਸਾਇਟੀ ਨੂੰ ਅਵੇਅਰਨੈਸ ਨਹੀਂ ਹੈ ਕਿ ਵਾਕਈ ਫਿਜ਼ੀਓਥੈਰੇਪੀ ਇਸ ਚੀਜ਼ ਵਿੱਚ ਵੀ ਇਫੈਕਟਿਵ ਹੈਗੀ ਹੈ। ਨਿਊਰੋ ਦੀ ਕਾਫੀ ਇਹੋ ਜਿਹੀਆਂ ਕੰਡੀਸ਼ਨਸ ਨੇ, ਲੋਕਾਂ ਦੀ ਜਿਹੜੀ ਐਕਟੀਵਿਟੀ ਆਫ ਡੇਲੀ ਲਿਵਿੰਗ ਹੈ, ਕਾਫੀ ਇੰਪਰੂਵ ਹੋ ਜਾਂਦਾ ਜਦੋਂ ਉਹ ਫਿਜ਼ੀਓਥੈਰੇਪੀ ਦਾ ਬੈਨੀਫਿਟ ਲੈਂਦੇ ਨੇ। ਬਾਕੀ ਇਸ ਤੋਂ ਇਲਾਵਾ ਗਾਇਨੀ ਵਿੱਚ ਵੀ ਕਾਫੀ ਅੱਛਾ ਰੋਲ ਹੈ ਫਿਜ਼ੀਓਥੈਰੇਪੀ ਦਾ, ਜਿੱਦਾਂ ਪ੍ਰੀਨੇਟਲ ਐਂਡ ਪੋਸਟਨੇਟਲ ਵਿੱਚ ਤਾਂ ਹੈਗਾ ਹੀ ਹੈ, ਲਾਈਕ ਉਹਦੇ ਵਿੱਚ ਜਿੱਦਾਂ ਕੋਈ ਕੰਪਲੀਕੇਸ਼ਨ ਨਾ ਆਏ ਔਰ ਨਾਰਮਲ ਡਿਲੀਵਰੀ ਲਈ ਵੀ ਫਿਜ਼ੀਓਥੈਰੇਪੀ ਹੈਲਪ ਕਰਦੀ ਹੈ। ਪਰ ਇਸ ਤੋਂ ਇਲਾਵਾ ਬਹੁਤ ਇੰਪੋਰਟੈਂਟ ਚੀਜ਼ ਮੈਂ ਤੁਹਾਨੂੰ ਸਭ ਨੂੰ, ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਕਿ ਜਨਰਲੀ ਪ੍ਰੈਗਨੈਂਸੀ ਵਿੱਚ ਜਿਹੜੀਆਂ ਲੇਡੀਜ਼ ਨੇ, ਉਹ ਇਨ ਕੇਸ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਪੇਨ ਹੋ ਜਾਏ ਤਾਂ ਦੇ ਕਾਂਟ ਟੇਕ ਪੇਨ ਕਿਲਰਸ। ਆਪਾਂ ਨਹੀਂ ਕੋਈ ਵੀ ਰਿਕਮੈਂਡ ਨਹੀਂ ਕਰਦਾ ਕਿ ਉਹਨਾਂ ਨੂੰ ਪੇਨ ਕਿਲਰ ਨਹੀਂ ਲੈਣੀ ਚਾਹੀਦੀ, ਪਰ ਸਾਡੇ ਕੋਲ ਕੁਛ ਇੱਦਾਂ ਐਡਵਾਂਸ ਟੈਕਨੀਕਸ ਹੈਗੀਆਂ ਨੇ, without the help of pain killer ਔਰ without the help of any machine ਆਪਾਂ ਇੱਦਾਂ ਹੀ ਉਹਨਾਂ ਨੂੰ ਪੇਨ ਤੋਂ ਰਿਲੀਫ ਕਰ ਸਕਦੇ ਹਾਂ with the help of physiotherapy.
ਬਾਕੀ ਸਪੋਰਟਸ ਇੰਜਰੀ, ਸਪੋਰਟਸ ਪਲੇਅਰਸ ਕਾਫੀ ਆਉਂਦੇ ਨੇ। ਸਪੋਰਟਸ ਇੰਜਰੀਜ਼ ਵਿੱਚ ਫਿਜ਼ੀਓਥੈਰੇਪੀ ਦਾ ਅੱਛਾ ਰੋਲ ਹੈ ਅਤੇ ਸਭ ਨੂੰ ਅੱਜ ਕੱਲ੍ਹ ਅਵੇਅਰ ਹੈਗੇ ਆ ਲੋਕੀ ਕਾਫੀ ਇਸ ਬਾਰੇ। ਬਾਕੀ ਵਰਟਾਈਗੋ ਹੈ, ਜਿੱਦਾਂ ਕਿ ਚੱਕਰ ਆਉਂਦੇ ਕਈ ਲੋਕਾਂ ਨੂੰ, ਸਰਵਾਈਕਲ ਦੇ ਨਾਲ ਵੀ ਯੂਜ਼ਲੀ ਐਸੋਸੀਏਟਿਡ ਹੁੰਦਾ ਹੈ। ਇਹਦਾ ਵੀ ਕਾਫੀ ਸਾਡੇ ਕੋਲ ਨਿਊ ਟੈਕਨੀਕਸ ਨੇ ਵਰਟਾਈਗੋ ਨੂੰ ਦਾ ਸੋਲੂਸ਼ਨ ਕਰਨ ਲਈ। ਅਜੇ ਰੀਸੈਂਟਲੀ ਸਾਡੇ ਕੋਲ ਇੱਕ ਪੇਸ਼ੈਂਟ ਆ ਰਿਹਾ ਹੈ, ਅਰਾਊਂਡ twenty five thirty days ਹੋ ਗਏ ਨੇ ਉਸ ਪੇਸ਼ੈਂਟ ਨੂੰ ਵੀ। That is the case of teni tinnitus. Tinnitus ਹੁੰਦਾ ਰਿੰਗਿੰਗ ਸਾਊਂਡ ਏਅਰ ਵਿੱਚ ਆਉਂਦਾ, ਕੰਟੀਨਿਊਸ ਰਿੰਗਿੰਗ ਸਾਊਂਡ ਆਉਂਦਾ ਏਅਰ ਵਿੱਚ। ਉਹਦੇ ਨਾਲ ਪ੍ਰੋ ਮਤਲਬ ਪਰਸਨ ਨੂੰ ਬਹੁਤ ਜ਼ਿਆਦਾ ਇਰੀਟੇਸ਼ਨ ਹੁੰਦੀ ਹੈ, ਤਕਲੀਫ ਰਹਿੰਦੀ ਹੈ, ਰਾਤ ਨੂੰ ਸੋਣਾ ਮੁਸ਼ਕਿਲ ਹੋ ਜਾਂਦਾ ਹੈ। ਅਤੇ ਮੇਰੇ ਕੋਲ ਇਹ case around twenty five thirty days back ਆਇਆ ਸੀਗਾ and he was really very fed up. ਉਹਨਾਂ ਨੇ ਬਹੁਤ ਟਰੀਟਮੈਂਟਸ ਕਰਵਾਏ ਨੇ, ਬਹੁਤ ਡਾਕਟਰਸ ਨੂੰ, even he is working in Delhi, ਵਹਾਂ ਉੱਥੇ ਵੀ ਉਹਨਾਂ ਨੇ ਕਾਫੀ ਮੈਡੀਸਨਸ ਵਗੈਰਾ ਵੀ ਟਰਾਈ ਕੀਤੀਆਂ ਨੇ, ਡਿਫਰੈਂਟ ਥੈਰੇਪੀਜ਼ ਵੀ ਕਰਵਾਈਆਂ, ਪਰ ਉਹਨਾਂ ਨੂੰ ਰਿਲੀਫ ਨਹੀਂ ਮਿਲਿਆ। Ultimately he came to Amritsar, his home town. ਉਹ ਮੇਰੇ ਕੋਲ ਆਏ ਤਾਂ ਉਹਨਾਂ ਨੂੰ ਅਰਾਊਂਡ ਟਵੰਟੀ ਥਰਟੀ ਡੇਜ਼ ਹੋ ਗਏ ਨੇ ਇੱਥੇ ਟਰੀਟਮੈਂਟ ਕਰਵਾਉਂਦੇ ਹੋਏ ਅਤੇ now he is around eighty to ninety percent ਉਹਨਾਂ ਨੂੰ ਰਿਲੀਫ ਹੈਗਾ ਇਹੋ ਜਿਹੀ ਟੈਨੀਟਸ ਪ੍ਰੋਬਲਮ ਤੋਂ। ਅਤੇ ਮੈਂ ਤੁਹਾਨੂੰ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗੀ ਕਿ ਇਹ ਟੈਨੀਟਸ ਪ੍ਰੋਬਲਮ ਬੜੀ ਰੇਅਰ ਪ੍ਰੋਬਲਮ ਹੈ ਔਰ ਕਈ ਲੋਕਾਂ ਨੂੰ ਇਸ ਬਾਰੇ ਪਤਾ ਵੀ ਨਹੀਂ ਹੈ। ਔਰ ਮੋਰ ਓਵਰ ਇਹ ਦੱਸਣਾ ਵੀ ਬਹੁਤ ਇੰਪੋਰਟੈਂਟ ਹੈ ਕਿ ਫਿਜ਼ੀਓਥੈਰੇਪੀ ਵਿੱਚ ਵੀ ਇਹਦਾ ਅੱਛਾ ਰੋਲ ਹੈ। ਫਿਜ਼ੀਓਥੈਰੇਪੀ ਵਿੱਚ ਆਪਾਂ ਇਹ ਕੰਡੀਸ਼ਨ ਨੂੰ ਠੀਕ ਕਰ ਸਕਦੇ ਹਾਂ। ਦੇਖੋ, ਇਹ ਜਿਹੜੀ ਕੰਡੀਸ਼ਨ ਹੈ ਏਜ ਸਪੈਸੀਫਿਕ ਨਹੀਂ ਹੈ। ਹਾਂ, ਬਾਕੀ ਇੱਕ ਇਹਦਾ ਕਾਰਨ ਹੋ ਸਕਦਾ ਹੈ ਜਿਨ੍ਹਾਂ ਦੀ ਜਿੱਦਾਂ ਜੋਬ ਜੋਬ ਪ੍ਰੋਫਾਈਲ ਇੱਦਾਂ ਦੀ ਹੈ, ਕੰਟੀਨਿਊਸ ਉਹਨਾਂ ਨੂੰ ਕਾਫੀ ਦੇਰ ਲਈ ਫੋਨ ਯੂਜ਼ ਕਰਨਾ ਪੈਂਦਾ ਹੈ, ਫੋਨ ਸੁਣਨੇ ਪੈਂਦੇ ਨੇ, ਜਾਂ ਕਈ ਲੋਕ ਜਿਹੜੇ ਕੰਟੀਨਿਊਸ ਕਾਫੀ ਦੇਰ ਲਈ ਬਲੂਟੁੱਥਸ ਲਗਾਉਂਦੇ ਨੇ ਔਰ ਰਿਪੀਟਡਲੀ ਉਹਨਾਂ ਨੂੰ ਹੈਡਫੋਨਸ ਲਗਾਉਣੇ ਪੈ ਰਹੇ ਨੇ, ਤਾਂ ਉਸ ਕੇ ਉਹਨਾਂ ਕੇਸਿਸ ਵਿੱਚ ਇਹ ਜ਼ਿਆਦਾ ਪ੍ਰੋਨ ਟੂ ਹੁੰਦੀ ਹੈ ਕਿ ਟਿਨੀਟਸ ਦੀ ਪ੍ਰੋਬਲਮ ਆਏ। ਬਾਕੀ ਅਦਰਵਾਈਜ਼ ਇਹ ਏਜ ਸਪੈਸੀਫ ਏਜ ਸਪੈਸੀਫਿਕ ਬਿਲਕੁਲ ਨਹੀਂ, ਕਿਸੇ ਵੀ ਏਜ ਹੋ ਸਕਦੀ ਹੈ। ਦੇਖੀਏ, ਜ਼ਿਆਦਾ ਸਾਡਾ ਜਿਹੜਾ ਰੋਲ ਹੈਗਾ ਉਹ ਐਕਸਰਸਾਈਜ਼ਸ ਦਾ ਅਤੇ ਮਸ਼ੀਨਸ ਦਾ ਹੀ ਹੈਗਾ। ਅਸੀਂ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਨੇ ਹਾਂ ਕਿ ਪੇਸ਼ੈਂਟ ਨੂੰ ਆਪਾਂ ਮਸ਼ੀਨਸ ਦੇ ਨਾਲ ਔਰ ਮੈਨੂਅਲ ਥੈਰੇਪੀ, ਜਿਹੜੀ ਐਡਵਾਂਸ ਮੈਨੂਅਲ ਥੈਰੇਪੀ, ਉਹਦੇ ਨਾਲ ਠੀਕ ਕਰੀਏ। ਫਿਜ਼ੀਓਥੈਰੇਪੀ ਦਾ ਮਤਲਬ ਹੀ ਇਹ ਹੈ without the help of medicine ਆਪਾਂ ਪੇਸ਼ੈਂਟ ਨੂੰ ਠੀਕ ਕਰੀਏ।
ਤੇ ਮੇਰੇ ਲੈਫਟ ਈਅਰ ਦੇ ਵਿੱਚ ਨਾ ਰਿੰਗ ਵੱਜ ਰਹੀ ਸੀ ਕੰਟੀਨਿਊਸਲੀ, ਟਵੰਟੀ ਨਾਈਨ ਜੈਨ ਤੋਂ ਮੇਰੇ ਕੰਟੀਨਿਊਸਲੀ ਰਿੰਗ ਵੱਜ ਰਹੀ ਸੀ। ਤੇ ਜਦ ਮੈਂ ਦਿੱਲੀ ਵਿੱਚ ਡਾਕਟਰ ਈ ਐਨ ਟੀਜ਼ ਨੂੰ ਦਿਖਾਇਆ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਹਦਾ ਕੋਈ ਇਲਾਜ ਨਹੀਂ ਹੈ, ਇਹਨੂੰ ਤੁਸੀਂ ਟੋਲਰੇਟ ਕਰਨਾ ਸਿੱਖੋ। Then ਉਸ ਤੋਂ ਬਾਅਦ ਮੈਂ ਨਿਊਰੋਪੈਥੀ 'ਤੇ ਗਿਆ, ਉੱਧਰ ਵੀ ਉਹਨਾਂ ਨੇ ਨਹੀਂ ਦੱਸਿਆ। Then ਉਸ ਤੋਂ ਬਾਅਦ ਸਾਊਂਡ ਥੈਰੇਪੀ ਕਰਵਾਈ ਦਿੱਲੀ ਦੇ ਵਿੱਚ। ਆਫਟਰ ਹਾਲ ਕੇ ਮੇਰੇ ਫੈਮਿਲੀ 'ਚ ਮੈਂ ਬੜੇ ਪਰੇਸ਼ਾਨ ਹੋ ਗਏ, ਮੇਰੇ ਮਦਰ ਫਾਦਰ ਕਹਿੰਦੇ ਤੂੰ ਅੰਮ੍ਰਿਤਸਰ ਆ ਜਾ। ਇਹਦੇ ਵਿੱਚ ਨਾ ਲੈਫਟ ਸਾਡੇ ਲੈਫਟ ਈਅਰ ਦੇ ਵਿੱਚ ਨਾ ਕੰਨ ਦੇ ਵਿੱਚੋਂ ਤੇ ਕੰਟੀਨਿਊਸ ਆਵਾਜ਼ ਆ ਰਹੀ, ਤੇ ਜੋ ਸਾਡੇ ਮ- ਦਿਮਾਗ ਦੇ ਵਿੱਚ ਵੱਜ ਰਹੀ ਸੀਗੀ, ਉਹ ਬਿਲਕੁਲ ਵੀ ਸਾਇਲੈਂਟ ਨਹੀਂ ਹੋ ਸੀਗੀ, ਇੱਕ ਕੰਟੀਨਿਊਸਲੀ ਆਵਾਜ਼ ਆ ਰਹੀ ਹੈ, ਮਤਲਬ three sixty five three twenty four into seven ਆਵਾਜ਼ ਮੇਰੀ ਕੰਟੀਨਿਊ ਵੱਜ ਰਹੀ ਹੈ। ਮੈਂ ਪੰਜ ਛੇ ਡਾਕਟਰਸ ਨਾਲ ਕੰਸਲਟ ਕੀਤਾ ਦਿੱਲੀ ਤੇ ਉਹਨਾਂ ਨੇ ਮੈਨੂੰ ਨਹੀਂ ਦੱਸਿਆ ਕਿ ਇਹਦਾ ਕੋਈ ਇਲਾਜ ਨਹੀਂ ਹੈ। Then ਉਸ ਤੋਂ ਬਾਅਦ ਫਿਰ ਮੈਂ ਅੰਮ੍ਰਿਤਸਰ ਆ ਕੇ ਵੀ ਤਿੰਨ ਚਾਰ ਈ ਐਨ ਟੀਜ਼ ਨੂੰ ਦਿਖਾਇਆ। ਫਿਰ ਮੈਂ ਕੋਈ ਥੋੜ੍ਹੇ 'ਚ ਆਪਣੇ ਅੰਮ੍ਰਿਤਸਰ ਦੇ ਵਿੱਚ ਸਾਡੇ ਹੁੰਦੇ ਸਿਟੀ ਸਾਈਡ ਹਕੀਮ ਵਗੈਰਾ, ਉਹਨਾਂ ਨੂੰ ਵੀ ਦਿਖਾਇਆ। Then ਫਿਰ ਗੂਗਲ 'ਤੇ ਮੈਡਮ ਦਾ ਦੇਖਿਆ ਅਤੇ ਮੈਡਮ ਦੇ ਰਿਵਿਊਜ਼ ਦੇਖੇ ਅਤੇ ਮੈਡਮ ਦੇ ਰਿਵਿਊਜ਼ ਅੱਛੇ ਲੱਗੇ ਅਤੇ ਮੈਂ ਕੰਸਲਟ ਕੀਤਾ ਅਤੇ ਆ ਕੇ ਅਤੇ ਮੈਂ ਫਿਰ ਮੈਡਮ ਦੇ ਬਾਰੇ ਮੈਡਮ ਨੇ ਮਸ਼ੀਨ ਦੱਸੀ। ਫਿਰ ਮੈਂ ਆ ਕੇ ਘਰ ਗਿਆ ਵੀ ਮੈਡਮ ਦਾ ਮੈਂ ਸਰਚ ਕੀਤਾ ਮਸ਼ੀਨਸ ਬਾਰੇ, ਫਿਰ ਉਹਦਾ ਠੀਕ ਸੀਗਾ, ਮੈਨੂੰ ਲ ਠੀਕ ਲੱਗਾ। ਮੈਮ ਨੇ ਲੇਜ਼ਰ ਲੇਜ਼ਰ ਮਸ਼ੀਨਸ ਕਰਦੇ ਆ। ਉਹਨਾਂ ਮੈਡਮ ਕੋਲ ਲੋ ਲੈਵਲ ਲੇਜ਼ਰ ਮਸ਼ੀਨ ਹੈ, ਇੱਕ ਪੀ ਐਮ ਐਫ ਹੈ ਅਤੇ ਇੱਕ ਟੈਂਸ ਮਸ਼ੀਨ ਹੈ, ਉਹ ਲਗਾਉਂਦੇ ਆ। Then suddenly ਮੈਨੂੰ ਨਾਈਨਟੀਨ ਟੂ ਟਵੰਟੀ ਡੇਜ਼ ਦੇ ਵਿੱਚ ਨਾ ਮੇਰਾ ਰਿਜ਼ਲਟ ਜਿਹੜਾ ਸੀਗਾ, ਜਿਹੜਾ ਹੰਡਰਡ ਪਰਸੈਂਟ ਰਿਜ਼ਲਟ ਨਹੀਂ ਸੀਗਾ, ਰਿਜ਼ਲਟ ਆ ਗਿਆ ਸਿਕਸਟੀ ਸੈਵਨਟੀ 'ਤੇ, ਫਿਰ ਆ ਗਿਆ ਫਿਫਟੀ 'ਤੇ ਆ ਗਿਆ, ਫਿਰ then ਉਸ ਤੋਂ ਬਾਅਦ ਫਿਰ ਲੋ ਹੁੰਦਾ ਗਿਆ, ਹੁੰਦਾ ਹੁੰਦਾ ਗਿਆ। Then ਅੱਜ ਮੇਰੇ ਹਿਸਾਬ ਨਾਲ ਮੇਰੀ ਥਰਟੀ ਫਾਈਵ ਤੋਂ ਥਰਟੀ ਸਿਕਸ ਸੀਟਿੰਗਸ ਹੈ ਅਤੇ ਮੈਂ ਠੀਕ ਹੈ, ਮੈਨੂੰ ਟੋਲਰੇਬਲ ਹੈ, ਮੇਰਾ ਕਿ ਮਤਲਬ ਏਟੀ ਟੂ ਨਾਈਨਟੀ ਪਰਸੈਂਟ ਮੈਨੂੰ ਰਿਲੀਫ ਹੈ। ਅਤੇ ਮੈਂ ਇਹ ਕਹਿ ਸਕਦਾ ਕਿ ਇਹਨਾਂ ਕੋਲ ਈ ਐਨ ਟੀ ਕੋਈ ਇਲਾਜ ਨਹੀਂ ਹੈ ਅਤੇ ਇੱਕ ਫਿਜ਼ੀਓ, ਮੈਂ ਸਭ ਨੂੰ ਇਹ ਸੁਜੈਸਟ ਕਰਾਂਗਾ ਕਿ ਇੱਕ ਫਿਜ਼ੀਓਥੈਰੇਪਿਸਟ 'ਤੇ ਆ ਕੇ, Golden Touch Physiotherapy ਹੈ, ਬਟਾਲਾ ਰੋਡ 'ਤੇ ਮੈਮ ਹੈਗੇ ਆ, ਇਹਨਾਂ ਕੋਲ ਸਾਰੀ ਐਡਵਾਂਸ ਮਸ਼ੀਨਾਂ ਹੈ ਅਤੇ ਤੁਸੀਂ ਇੱਕ ਵਾਰੀ ਇਹਨਾਂ ਕੋਲ ਆਓ ਅਤੇ ਇੱਕ ਵਾਰੀ ਜ਼ਰੂਰ ਕਰੋ, ਕਿਉਂਕਿ ਮੈਮ ਇੱਕ ਬਹੁਤ ਹੀ ਹੰਬਲ ਐਂਡ ਕਾਈਂਡ ਨੇਚਰ ਦੇ ਹੈ। ਅਤੇ ਮੈਂ ਸਟਾਰਟਿੰਗ ਦੇ ਵਿੱਚ ਮੈਮ ਨੂੰ ਮੈਂ ਬਹੁਤ ਇਰੀਟੇਟ ਕੀਤਾ, ਮੈਨੂੰ ਪਤਾ ਸੀਗਾ ਮੈਂ ਇਰੀਟੇਟ ਖੁਦ ਸੀਗਾ ਅਤੇ ਮੈਮ ਬਿਲਕੁਲ ਵੀ ਇਰੀਟੇਟ ਨਹੀਂ ਹੋਏ। ਅਤੇ ਮੈਡਮ ਨੂੰ ਜਦੋਂ ਵੀ ਮੈਂ ਕਿਹਾ ਅਤੇ ਮੈਮ ਨੇ ਉਸੇ ਵੇਲੇ ਮੇਰੀ ਸੁਣੀ, ਮੈਡਮ ਨਾਲ ਮੈਡੀਸਿਨ ਵੀ ਦਿੱਤੀ, ਮੈਂ ਪ੍ਰੋਪਰ ਇਲਾਜ ਕਰਵਾਇਆ ਬਿਨਾਂ ਵਿਦਆਊਟ ਐਨੀ ਛੁੱਟੀ ਦੇ। ਹਾਂ, ਬਹੁਤ ਕਾਫੀ ਫਰਕ ਹੈ ਅਤੇ ਹੁਣ ਬਸ ਉਹ ਵੀ ਮੇਰਾ ਬਸ ਇੱਕ ਦੋ ਸੀਟਿੰਗ ਹੋਰ ਰਹਿ ਗਈ ਹੈ ਅਤੇ ਉਸ ਤੋਂ ਬਾਅਦ ਮੈਂ ਆਪਣਾ ਦਿੱਲੀ ਫਿਰ ਬੈਕ ਟੂ ਜੋਬ 'ਤੇ ਚਲਾ ਜਾਵਾਂਗਾ। ਟੋਲਰੇਬਲ ਹੈ, ਬਾਕੀ ਆਪਣੇ ਆਪ ਹੋ ਜਾਏਗਾ। ਨਾਈਨਟੀ ਪਰਸੈਂਟ ਤੱਕ ਤਾਂ ਟੋਲਰੇਬਲ ਹੋ ਗਿਆ, ਠੀਕ ਹੋ ਗਿਆ।